ਹਾਂਜੀ, ਕਿੱਦਾਂ ਫੇਰ ਦੇਖੋ ਚੱਲਦਾ ਸੱਤ ਹਜ਼ਾਰ, ਕਰਦਾ ਚੀਕਾਂ ਪੂਰੀਆਂ, ਚੜਾਉਂਦਾ ਧੂਏ। ਕਹਿੰਦੇ ਟਰੈਕਟਰ ਦਾ ਗੇਅਰ ਦੂਜਾ ਹਾਈ ਲੱਗਾ ਏ ਤੇ ਗੇੜਾ ਵੀ ਦੂਜਾ ਹੀ ਏ।
ਸਿੱਧਾ ਹੀ ਲਾ, ਸਿੱਧਾ ਸਿੱਧਾ ਹੀ ਜਾਣ ਦੇ। ਬੱਲੇ ਨੂੰ ਚੁੱਕ ਲੋ ਤਾਂ ਉਹ ਤਾਰ ਲੈਫਟ।
ਪਹਿਲਾ ਵਲੌਗ ਸ਼ੁਰੂ ਹੋ ਗਿਆ ਅੱਜ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਪਹੁੰਚ ਗਏ ਆ ਮੇਲੇ ਤੇ।
ਹਾਂਜੀ,
ਦੇਖਦੇ ਆ ਅੱਗੇ ਕੀ ਸਮਾਚਾਰ।
ਦੱਸਦੇ ਅੱਜ ਤੁਹਾਨੂੰ ਵੀ। ਆਹ ਵਲੌਗ ਦੇ ਜਰੀਏ ਜੁੜੇ ਰਹੋ ਸਾਡੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਹਾਂਜੀ, ਬਸ ਹੋ ਗਈ। ਹੋਰ ਪਾ ਦੇ, ਹੋਰ ਪਾ ਦੇ। ਉਹ ਡੀਜ਼ਲ ਉੱਪਰੋਂ ਨਿਕਲ ਜਾਣਾ, ਉਹ ਤੇਲ ਥੱਲੇ ਰਹਿ ਜਾਣਾ।
ਠੀਕ ਹੈ ਭਾਜੀ, ਗੁੱਸਾ ਨਹੀਂ ਕਰਨਾ।
ਹਾਂਜੀ, ਦੇਖੋ ਜੀ ਫੇਰ ਟਾਈਆਂ ਪੈਂਦੀਆਂ, ਹੁਣ ਟਾਈ ਪੈ ਰਹੀ ਹੈ। ਹਾਂਜੀ, ਤੇ ਇੱਕੀਵਾਂ ਨੰਬਰ ਹੈ ਛੱਤੀ ਤੀਹ ਦਾ ਤੇ ਬਾਈਵਾਂ ਸੱਤ ਹਜ਼ਾਰ ਦਾ ਆ ਗਿਆ।
ਅੱਜ
ਕਹਿੰਦੇ ਪਟਾਕਾ ਪੂਰਾ ਪੈਣਾ ਪੂਰਾ,
ਐਂਡਲੀ ਪਰਚੀ ਆ, ਐਂਡਲੀ।
ਬਾਬਾ ਸੁੱਖ ਰੱਖੇ ਬਸ। ਬਾਬੇ ਖੰਡੇ ਵਾਲੀ ਕਿਰਪਾ ਚਾਹੀਦੀ ਆ।
ਪਟਾਕੇ ਹੀ ਪੈਣੇ ਆ ਰਾਤ ਨੂੰ।
ਹੁਣ ਨੂੰ ਨਿਬੜਿਆ ਲਾਗੇ ਹੋਣਾ ਚਾਹੀਦਾ ਸੀ ਕੰਮ, ਬਹੁਤ ਲੇਟ ਹੋ ਗਏ।
ਇਹ ਤਾਂ ਹੈ, ਲੇਟ ਹੋ ਗਏ। ਚਲੋ ਕੋਈ ਨਾ, ਹੁਣ ਆਊ ਟਾਈਮ।
ਬਾਕੀ ਕਿਸਮਤ ਆ, ਟਰੈਕ ਖਰਾਬ ਹੋਈ ਜਾਂਦਾ ਗਾਹ ਤੋਂ ਗਾਹ।
ਟਰੈਕ ਤਾਂ ਫਿਰ ਤੈਨੂੰ ਪਤਾ ਇਦਾਂ ਹੀ ਆ।
ਬਾਕੀ ਕਿਸਮਤ ਆ।
ਇਹ ਤਾਂ ਹੈ ਭਾਜੀ। ਯਾਰ ਵਲੌਗ ਸ਼ੁਰੂ ਹੋਏ ਆ, ਭਾਜੀ ਨਹੀਂ ਕਹਿਣਾ ਕਹਿੰਦੇ, ਬਾਈ ਜੀ ਕਹਿਣਾ, ਬਾਈ ਜੀ। ਹਾਂਜੀ ਬਾਈ ਜੀ, ਬਾਈ ਜੀ, ਬਾਈ ਜੀ ਨਾਲ ਪ੍ਰਭਾਵ ਪੈਂਦਾ ਯਾਰ।
ਹਾਂਜੀ, ਫੇਰ ਹੁਣ ਕੱਚੇ ਬਾਈ ਦਾ ਟਰੈਕਟਰ ਚੱਲਣ ਲੱਗਾ। ਦੇਖੋ ਫੇਰ ਹੁਣ ਪਟਾਕੇ ਪੈਂਦੇ। ਬਾਈ ਹੁਣ ਹਵਾ ਕੱਢ ਰਿਹਾ ਏ ਟਾਇਰਾਂ ਚੋਂ।
ਟਰਾਲੀ ਖਿੱਚ ਮੁਕਾਬਲਾ।
ਥੋੜਾ ਜਿਹਾ ਕੰਮ ਖਿੱਚ ਕੇ ਤੁਸੀਂ ਇਹਦੇ ਮੇਲਿਆਂ ਤੇ ਕਲੀ ਪਾਉਣੀ ਹੋ। ਇਹ ਕਿਹੜੇ ਪਿੰਡ ਦੇ ਟਰੈਕਟਰ ਬੈਠੇ ਜੀ? ਅਗਲੇ ਤੋਂ ਭਾਜੀ। ਇਹ ਕਿੰਨਵਾਂ ਮੇਲਾ ਖੇਡ ਰਿਹਾ ਅੱਜ? ਭਾਜੀ ਇਹ ਆਪਣਾ ਹੋਣਾ ਤੀਜਾ ਜੀ। ਤੇ ਕਮੇਟੀ ਦੇ ਵੱਲੋਂ ਗਰਾਊਂਡ ਬੜਾ ਵਧੀਆ ਤਿਆਰ ਕੀਤਾ ਹੋਇਆ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਜਾਂ ਕੋਈ ਚੇਂਜ ਕਰਨ ਵਾਲੀ ਹੋਵੇ, ਉਹ ਦੱਸੋ ਜੀ, ਆਪਾਂ ਕਮੇਟੀ ਨੂੰ ਕਹਾਂਗੇ ਅਗਲੀ ਵਾਰ। ਸਹੀ ਹੈ, ਸਾਰੇ ਰੂਲ ਸੇਮ ਆ, ਸਾਡੇ ਲਈ ਸੇਮ ਹੀ ਆ। ਇੱਥੇ ਆ ਕੇ ਮਨ ਪੂਰਾ ਖੁਸ਼ ਆ? ਖੁਸ਼ ਹੈ ਜੀ। ਉੱਠ ਜੋ ਉੱਠ ਨੂੰ ਕਰਦਾ ਕੰਮ ਆ ਜਾ ਵੀ ਫਿਰ ਟਰਾਲੀ ਨੂੰ ਉਡਾ ਕੇ ਲੈ ਜਾ ਕਰਾ, ਟਰਾਲੀ ਨੂੰ ਉਡਾ ਕੇ ਲੈ ਜਾ ਗੱਭਰੂਆ। ਜੇ ਮਨ ਉੱਠ ਜੂ ਉੱਠ ਜੂ ਕਰਦਾ ਤਾਂ ਟਰਾਲੀ ਨੂੰ ਉਡਾ ਕੇ ਲੈ ਜਾਓ ਮੇਰੇ ਮਿੱਤਰੋ, ਟਰਾਲੀ ਨੂੰ ਉਡਾ ਕੇ ਲੈ ਜਾਓ। ਆਓ ਜੀ, ਕਰ ਲਓ।
ਟਰੈਕਟਰ ਤਾਂ ਵੀ ਹੁਣ ਸੋਹਣਾ ਚੱਲ ਰਿਹਾ ਏ, ਚੱਲੀ ਜਾਂਦਾ ਸੋਹਣਾ ਸੋਹਣਾ।
ਹਾਂਜੀ ਲੱਡੂ ਜੀ, ਕਿੱਦਾਂ ਵਧੀਆ ਚੱਲਿਆ?
ਕਹਿੰਦੇ ਟਰੈਕਟਰ ਦਾ ਗੇਅਰ ਦੂਜਾ ਹਾਈ ਲੱਗਾ ਏ ਤੇ ਗੇੜਾ ਵੀ ਦੂਜਾ ਹੀ ਏ।
ਤੇ ਲੱਡੂ ਬੀਜੀ ਇੰਨਾ ਹੋ ਗਿਆ, ਚੇਤਾ ਭੁੱਲ ਹੀ ਜਾਂਦਾ ਲੱਡੂ, ਹਨਾ ਬਈ?
ਸਤਾਰਵਾਂ ਨੰਬਰ ਚੱਲਦਾ, ਅਠਾਰਵਾਂ ਨੰਬਰ ਆਪਣਾ ਬਾਈ, ਵੇਖਿਓ।
ਕਿਵੇਂ ਆ? ਪੂਰੀ ਗੱਲਬਾਤ ਬਣਦੀ ਹੁਣ। ਦੇਖ ਕੇ ਜਾਇਓ। ਪਿੰਡ ਸੂੰਢ, ਜਲੰਧਰ ਤੋਂ ਪਰੇ। ਬਲੌਗ ਪੈ ਗਿਆ। ਚੱਲ।
ਹਾਂਜੀ, ਫੇਰ ਲੱਗਾ ਆਪਣਾ ਟਰੈਕਟਰ ਚੱਲਣ ਹੁਣ, ਦੇਖਿਓ।
ਤੇ ਗਰਾਊਂਡ ਆ ਜਿਹੜਾ ਉਹ ਕਿੱਦਾਂ ਦਾ ਬਣਿਆ ਹੋਇਆ? ਤੇ ਕਮੇਟੀ ਦੇ ਪ੍ਰਬੰਧ ਕਿੱਦਾਂ ਦੇ ਨੇ? ਕਮੇਟੀ ਦੇ ਪ੍ਰਬੰਧਾਂ ਨੂੰ ਦੇਖਦੇ ਹੋਏ ਤੁਸੀਂ ਕਮੇਟੀ ਨੂੰ ਮੁਬਾਰਕਬਾਦ ਤੇ ਕਿੰਨੇ ਪੁਆਇੰਟ ਦੇਵੋਗੇ?
ਆਓ ਜੀ, ਤੇ ਤੁਹਾਡਾ ਕਿਹੜਾ ਪਿੰਡ ਆ? ਸੂੜ ਪਿੰਡ ਹੈ ਮੇਰਾ। ਤੁਹਾਡਾ ਨਾਮ ਕੀ ਆ? ਮੇਰਾ ਨਾਮ ਜਤਿੰਦਰ ਹੈ। ਇਹ ਕਹਿੰਦੇ ਵੀ ਸੂੜ ਪਿੰਡ ਤੋਂ ਪੁੱਜਿਆ। ਸੂੜ ਪਿੰਡ ਕਿੱਥੇ ਆ? ਨਵਾਂ ਸ਼ਹਿਰ ਜ਼ਿਲ੍ਹੇ ਦਾ ਸੂੜ ਪਿੰਡ ਆ, ਜਿੱਥੇ ਇਹ ਲੱਖ ਵਾਲਾ ਦਾ ਬੱਲਾ ਬੱਲੇ ਅੱਗੇ ਆ ਗਿਆ ਵੇ, ਅੱਗੇ ਆ ਗਿਆ। ਉਹ ਬੱਲੇ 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 ਬੱਲੇ, ਉਹ ਵੀ ਕਮਾਲ ਦੇ ਵੀਰੇ, ਉਹ ਬੱਲੇ, ਉਹ ਸ਼ਾਬਾ, ਉਹ ਬੱਲੇ ਅੱਪ। ਇਹਦਾ ਸਮਾਂ ਜੀ ਆਪਾਂ ਨੋਟ ਕਰੀਏ ਦੋ ਛੱਤੀ ਬਾਈ, ਫਿਰ ਵੀ ਨੇੜੇ ਰਿਹਾ, ਫਿਰ ਵੀ ਨੇੜੇ ਕੱਢੀ ਜਾਂਦੇ ਨੇ ਟਰੈਕਟਰ। ਦੋ ਛੱਤੀ।
ਓਹ ਮੰਨ ਗਿਆ, ਉਹ ਮੰਨ ਗਿਆ।
ਦੇਖੋ ਵੀ ਹੁਣ ਐਂਟਰੀ ਹੋ ਰਹੀ ਹੈ ਸੱਤ ਹਜ਼ਾਰ ਦੀ।
ਆਹ ਖੜਾ ਝੋਟਾ।
ਪਟਾਕਾ ਪੈਣ ਲੱਗਾ ਹੁਣ ਦੇਖੋ।
ਬਹੁਤ ਵੱਡਾ ਧਾਵਾ ਇਹਨਾਂ ਕਹਿੰਦੇ ਸਾਡੇ ਵੀਰ ਆ। ਆਓ ਜੀ ਜਲਦੀ ਦੇ ਨਾਲ ਵੈਨ ਸੱਤ ਹਜ਼ਾਰ, ਵੈਨ ਸੱਤ ਹਜ਼ਾਰ ਆਵੇ, ਵੈਨ ਸੱਤ ਹਜ਼ਾਰ ਆ ਗਿਆ ਮੇਰੇ ਵੀਰੋ ਗਰਾਊਂਡ ਦੇ ਵਿੱਚ, ਵੈਨ ਸੱਤ ਹਜ਼ਾਰ ਆ ਗਿਆ ਮੇਰੇ ਵੀਰੋ। ਪੰਜਾਬੀਆਂ ਦੀ ਮਹਿਬੂਬ ਖੇਡ ਆ ਖੇਡ ਆ ਮੇਰੇ ਵੀਰੋ।
ਹੁਣ ਬਲਜੀਤ ਹੁਣੀ ਟਰਾਲੀ ਲੱਗੇ ਪਾਉਣ।
ਮੇਰੇ ਮਾਈਂਡ ਦੇ ਵਿੱਚ ਗੱਲ ਆ ਗਈ, ਅੱਜ ਵੀਹਵਾਂ ਮੇਲਾ ਪੂਰੇ ਪੰਜਾਬ ਦੇ ਵਿੱਚ ਟਰਾਲੀ ਖਿੱਚ ਇਤਿਹਾਸ ਦਾ ਅੱਜ ਦੇ ਦਿਨ ਦਾ ਇਹ ਵੀਹਵਾਂ ਮੇਲਾ ਜਿਹੜਾ ਅਸੀਂ ਕਰਵਾਉਣਾ, ਇਹਦਾ ਪਹਿਲਾ ਮੈਚ ਟਰਾਲੀ ਲੋਕਾਂ ਦਾ ਹੋਵੇਗਾ।
ਹੁਣ ਖਿੱਚਦੇ ਵੀ ਕੰਮ ਜਤਿੰਦਰਾ।
ਸਾਡੇ ਕਾਲਜ ਦਾ ਵੀਹਵਾਂ ਮੇਲਾ ਕਰਾਂਗੇ ਤੇ ਕਹਿੰਦੇ ਪੂਰੇ ਵੀਹ ਮੇਲਿਆਂ ਦੇ ਵਿੱਚੋਂ ਕੱਲ ਨੂੰ ਇਹਨਾਂ ਗੁੱਟਕਾਂ ਤੇ ਦਸੂਹੇ ਦਾ ਟੌਪ ਦੱਸੂ ਵੀ ਕਿਹੜਾ ਮੇਲਾ ਟੌਪ ਰਿਹਾ, ਕਿਹੜਾ ਮੇਲਾ ਸਫਲ ਰਿਹਾ।
ਹਾਂਜੀ, ਕਿੱਦਾਂ ਫੇਰ? ਦੇਖੋ ਚੱਲਦਾ ਸੱਤ ਹਜ਼ਾਰ, ਕਰਦਾ ਚੀਕਾਂ ਪੂਰੀਆਂ, ਕਢਾਉਂਦਾ ਧੂਏ।
ਜਾਊ ਆ ਕਾਰਾਂ ਘਰ ਵਿੱਚ ਦੋ ਖੜੀਆਂ, ਪਰ ਟਰੈਕਟਰ ਜਾਨੋਂ ਪਿਆਰੇ ਨੇ ਔਰ ਟਰਾਲੀ ਖਿੱਚ ਮੁਕਾਬਲਿਆਂ ਤੇ ਜਾ। ਆਓ ਜੀ,
ਕਰਤਾ ਫੇਰ ਰੱਬ ਵੱਲ ਨੂੰ ਸਿੱਧਾ ਝੋਟਾ। ਹੁਣ ਦੇਖੋ ਭੰਬੀਰੀ ਬਣਦੀ।
ਇਹ ਹੁੰਦੀਆਂ ਗੱਲਾਂ ਮੇਰੇ ਵੀਰੋ, ਇਹ ਹੁੰਦੀਆਂ ਗੱਲਾਂ ਟਰਾਲੀ ਖਿੱਚ ਮੁਕਾਬਲੇ ਦੀਆਂ। ਸੱਤ ਹਜ਼ਾਰ ਫੋੜ ਜੱਗਿਆ ਸੂੜ ਪਿੰਡ ਵਾਲਾ, ਸੱਤ ਹਜ਼ਾਰ ਫੋੜ ਆ ਜੱਗਾ ਜੀ। ਸੂੜ ਪਿੰਡ ਵਾਲਾ ਸੱਤ ਹਜ਼ਾਰ ਮੇਰੇ ਵੀਰੋ, ਆ ਫੋੜ ਦੀਆਂ ਗੱਲਾਂ ਮੇਰੇ ਵੀਰੋ, ਫੇਰ ਬੁਲਾ ਤੇ ਲੱਗੀ ਹੋਵੇ।
ਇੱਥੋਂ ਆ ਕੇ ਹੁਣ ਬਣਾਊ ਹਵਾਈ ਜਹਾਜ਼, ਹੁਣ ਬਣਾਊਗਾ। ਉਹ ਮੈਨੂੰ ਲੱਗਦਾ ਇਹ ਤੀਜੇ ਤੇ ਦੂਜੇ ਵਾਲੇ ਨੂੰ ਚੱਕਰਾ ਪਕਾ ਸਕਦਾ ਇਹ ਤੀਜੇ ਤੇ ਦੂਜੇ ਵਾਲੇ। ਬਿਲਕੁਲ ਸੋ ਮੈਚ ਹੋਣਗੇ, ਸੋ ਮੈਚਾਂ ਦੇ ਨਜ਼ਾਰੇ।
ਸਿਰਾ ਕਰਾਤੀ ਭਾਜੀ, ਸਿਰਾ ਵਾਹਿਗੁਰੂ। ਲੂਹ ਤੇ ਸਟਿੱਕਰ ਲੱਡੂ।
ਇਹ ਇਨਾਮਾਂ ਵਾਲੇ ਟਰੈਕਟਰ, ਇਨਾਮਾਂ ਵਾਲੇ ਵੀਰ ਨੇ ਜਿਹੜੇ ਉਹ ਆਪਣੇ ਨੇੜੇ ਰਹਿਣਗੇ।
ਬਾਈ ਤੀਜੇ ਨੰਬਰ ਤੇ ਆ ਗਿਆ ਫੋਰਡ ਸੱਤ ਹਜ਼ਾਰ।
ਬੁਆਇਲ ਸੱਤ ਹਜ਼ਾਰ ਵਾਲਿਆਂ ਦਾ ਜੀ, ਬੁਆਇਲ ਸੱਤ ਹਜ਼ਾਰ ਵਾਲਿਆਂ ਦਾ ਜਿਹੜਾ ਅਗਲਾ ਮੈਚ ਹੈ, ਇਹ ਸਾਡੇ ਵੀਰ ਨੇੜੇ ਰਹਿਣਗੇ। ਬੁਆਇਲ ਸੱਤ ਹਜ਼ਾਰ ਹੋ ਗਿਆ। ਸਾਡੇ ਭਰਾ ਜਿਹੜੇ ਨੇ ਤੀਜੇ ਨੰਬਰ ਵਾਲੇ ਆ ਜਾਓ ਜੀ, ਤੀਜੇ ਨੰਬਰ ਵਾਲੇ ਆਲਾ ਯਾਰ। ਸੱਤ ਹਜ਼ਾਰ ਫੋੜ ਵਾਲੇ ਵੀਰਾਂ ਦਾ ਤੀਜਾ ਨੰਬਰ ਆ ਸੂਰ ਪਿੰਡ ਵਾਲੇ। ਇਹ ਕਹਿੰਦੇ ਬੁਆਇਲ ਵੀਰ ਉਹਨਾਂ ਦਾ ਧੰਨਵਾਦ ਹੈ। ਸੱਤ ਹਜ਼ਾਰ ਫੋੜ ਵਾਲਾ ਬਵੰਜਾ ਸੌ ਤੇ ਨਾਲ ਸਵਰਾਜ ਅੱਠ ਸੌ ਪਚਵੰਜਾ ਖਰਕੜ ਕਲਾ ਜੀਰਾ ਟਾਈਮ ਦੋ ਤਿੰਨ ਛਿਆਹਠ। ਇਹ ਜਿਹੜੇ ਪੈਸਾ ਤੇ ਸ਼ੌਕ ਤਾਂ ਇਹ ਕਹਿੰਦੇ ਹੱਥਾਂ ਦੀ ਮੈਲ ਬਣ ਜਾਂਦੇ ਆ ਮੇਰੇ ਵੀਰੋ। ਪਰ ਕਹਿੰਦੇ ਇਹ ਟਰੋਫੀਆਂ ਨੇ ਜਿਹੜੀਆਂ ਨਿਭਾਈ ਇਹਨਾਂ ਦਾ ਸਨਮਾਨ ਜਿਹੜਾ ਇਹਨਾਂ ਦੇ ਦਿੱਤੇ ਹੋਏ ਸਹਿਯੋਗ ਦੇ ਸਦਕਾ।
ਲਓ ਜੀ, ਵਧਾਈਆਂ ਭਾਜੀ ਬਹੁਤ ਬਹੁਤ ਤੁਹਾਨੂੰ।
ਅਗਲਾ ਨਾਮ ਜੀ ਪਹਿਲਵਾਨ ਜਤਿੰਦਰ ਜੀ, ਪਹਿਲਵਾਨ ਜਤਿੰਦਰ ਜੀ, ਉਹ ਵੀ ਸਨਮਾਨ ਲੈਣਾ।
ਕਿਹੜੇ
ਸਵਰਾਜ ਜਵੰਦਾ ਜੀ, ਇਧਰ ਸੁਖਮਨ,
ਕਹਿੰਦੇ ਭਰਾ ਕਹਿੰਦੇ ਗੇੜੀ ਲਾ ਕੇ ਰੱਖਣੀ ਆ ਸੱਤ ਹਜ਼ਾਰ ਦੀ।
ਸੁਖਮਨ ਵੀਰ ਸਾਡਾ, ਉਹ ਵੀ ਸਨਮਾਨ ਲੈ ਲਵੇ।
ਹੈ ਕਮਲ ਬਾਈ ਕੀ ਕਹਿੰਦੇ?
ਆਜੋ ਜੀ
ਕਹਿੰਦੇ ਗੇੜੀ ਲਾਉਣੀ ਸੱਤ ਹਜ਼ਾਰ ਦੀ।
ਸੰਮੀ ਇਟਲੀ ਜੀ, ਨੇੜੇ ਆਜੋ। ਸਨਮਾਨ ਚੈੱਕ ਕਰ ਰਹੇ ਨੇ ਤੇ ਹੈਰੀ ਕਲੀ ਵਾਲਾ ਫਿਰ ਸੁਝਾਅ ਦੇ ਰਹੇ ਆ। ਹੋਰ ਹੈਗੇ ਬਾਜੀ ਰਾਮ ਬੋਲੀ। ਇੰਦਰ ਤੇ ਕਰਨ, ਇੰਦਰ ਤੇ ਕਰਨ।
ਅੱਜ ਦਾ ਵਲੌਗ ਬਾਈ ਇੱਥੇ ਸਮਾਪਤ ਹੁੰਦਾ। ਨਵਾਂ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਨਾਲੇ ਵੀਰੋ ਦੱਸ ਕੇ ਜਾਇਓ ਵਲੌਗ ਕਿੱਦਾਂ ਦਾ ਲੱਗਾ। ਕਮੀਆਂ ਪੇਸ਼ੀਆਂ ਬਾਈ ਜੀ ਅਗਲੇ ਵਲੌਗ 'ਚ ਜ਼ਰੂਰ ਕੱਢਾਂਗੇ।